ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ? ਅੱਜ ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਜਿਹੜੇ ਪਿੰਡ ਲੈ ਕੇ ਆਏ ਹਾਂ, ਕਿਸ ਬੰਦੇ ਕੋਲੇ ਲੈ ਕੇ ਆਏ ਹਾਂ, ਉਹ ਸਾਰਾ ਵੀਡੀਓ ਵਿੱਚ ਦਿਖਾਵਾਂਗੇ। ਮਿਸਤਰੀ ਖੇਤੀਬਾੜੀ ਦੇ ਨਾਲ ਨਾਲ ਥੋੜਾ ਜਿਹਾ ਟੈਕਨੀਕਲ ਨੌਲੇਜ ਵੀ ਰੱਖਦੇ ਆ ਤੇ ਇਹਦੇ ਵਿੱਚ ਵੀਡੀਓ 'ਚ ਦਿਖਾ ਇਲੈਕਟ੍ਰੀਕਲ ਵਹੀਕਲ ਜਿਹੜੇ ਬੰਦੇ ਕੋਲੇ ਪੁਰਾਣੇ ਪਏ ਆ, ਉਹਨੂੰ ਮੋਡੀਫਾਈ ਕਰਦੇ ਆ। ਕਿਵੇਂ ਕਰਦੇ ਆ, ਕੀ ਸਿਸਟਮ ਲਾਉਂਦੇ ਆ, ਕੀ ਵਿਉਂਤ ਬਣਾਉਂਦੇ ਆ, ਸਾਰੀ ਵੀਡੀਓ ਦੇ ਵਿੱਚ ਦਿਖਾਵਾਂਗੇ। ਤਾਂ ਵੀਡੀਓ 'ਚ ਬਣੇ ਰਹੋ ਐਂਡ ਤੱਕ ਤੇ ਤੁਹਾਨੂੰ A to Z ਹਰ ਇੱਕ ਚੀਜ਼ ਦੀ ਨੌਲੇਜ ਦਵਾਂਗੇ। ਕੈਮਰੇ ਨਾਲ ਤੁਸੀਂ ਵਰਕਸ਼ਾਪ ਦੇਖ ਲਓ। ਸਾਰਾ ਜੰਤਰ ਮੰਤਰ ਇੱਥੇ ਤਿਆਰ ਕਰਦੇ ਆ। ਹੋਰ ਬਾਈ ਜੀ, ਕੀ ਹਾਲ ਨੇ?
ਠੀਕ ਠਾਕ ਜੀ, ਵਧੀਆ।
ਤੇ ਇਹ ਦੱਸੋ, ਕੰਮ ਤੁਸੀਂ ਕਿਵੇਂ ਕੀਤਾ ਸ਼ੁਰੂ ਤੇ ਪਹਿਲਾਂ ਕੀ ਕਰਦੇ ਰਹੇ?
ਇਹ ਜੀ ਪਹਿਲਾਂ ਮੇਰਾ ਵੈਲਡਿੰਗ ਦਾ ਕੰਮ ਹੀ ਸੀ ਸ਼ੁਰੂ ਤੋਂ, ਅਤੇ ਉਹ ਤੋਂ ਬਾਅਦ ਫਿਰ ਇੱਕ ਮੇਰਾ ਦੋਸਤ ਸੀ, ਉਹਨੂੰ ਉਹਨੂੰ ਸਕੂਟਰੀ ਦਵਾ ਕੇ ਲਿਆਂਦੀ ਸੀ। ਸਾਲ ਡੇਢ ਸਾਲ ਬਾਅਦ ਉਹਦੀ ਸਕੂਟਰੀ ਸਾਰੀ ਟੁੱਟ ਗਈ ਅਤੇ ਉਹ ਕਹਿੰਦਾ ਵੀ ਮੇਰੀ ਸਕੂਟਰੀ ਦਾ ਹੱਲ ਕਰਕੇ ਦੇ ਕੋਈ, ਇਹ ਤਾਂ ਸਾਰੀ ਟੁੱਟ ਗਈ। ਮੈਂ ਕਿਹਾ ਯਾਰ ਕਰ ਦਿੰਦੇ ਹਾਂ, ਅਤੇ ਉਹ ਕਹਿੰਦਾ ਕਿਵੇਂ ਕਰੇਗਾ? ਮੈਂ ਕਿਹਾ ਆਪਾਂ ਇਹਨੂੰ ਕੋਈ ਸਕੂਟਰ ਭਾਲ ਪੁਰਾਣਾ ਅਤੇ ਉਹਦੇ 'ਚ ਫਿੱਟ ਕਰ ਦਿੰਦੇ ਹਾਂ। ਉਹ ਕਹਿੰਦਾ ਐਂ ਕਿਵੇਂ ਹੋਊਗੀ? ਮੈਂ ਕਿਹਾ ਹੋ ਜਾਊਗੀ। ਚਲੋ ਅਸੀਂ ਇੱਕ ਸਕੂਟਰ ਭਾਲਿਆ ਚੇਤਕ, ਅਤੇ ਉਹ ਸਾਰੀ ਸਕੂਟਰੀ ਉਹਦੇ ਵਿੱਚ ਅਸੀਂ ਉਹਦੇ 'ਚ ਕਨਵਰਟ ਕਰਤਾ, ਸਾਰਾ ਸਿਸਟਮ ਉਹਦੇ ਵਿੱਚ ਫਿੱਟ ਕਰਤਾ ਅਤੇ ਜਦੋਂ ਚਲਾ ਕੇ ਦੇਖੀ ਤਾਂ ਉਹ ਬਹੁਤ ਵਧੀਆ ਚੱਲੀ ਅਤੇ ਉਹ ਕਹਿੰਦਾ ਯਾਰ ਵਧੀਆ ਹੋ ਗਿਆ, ਤਾਂ ਮੈਨੂੰ ਬਚਾ ਹੀ ਦਿੱਤਾ। ਮੈਂ ਤਾਂ ਸਕੂਟਰੀ ਨੇ ਮੈਨੂੰ ਸੱਠ ਸੱਤਰ ਹਜ਼ਾਰ ਨਵੇਂ ਸੱਠ ਸੱਤਰ ਹਜ਼ਾਰ ਰੁਪਈਆ ਲਾਉਣਾ ਪੈਂਦਾ, ਨਵੀਂ ਲੈਣੀ ਪੈਂਦੀ, ਅਤੇ ਇਹ ਤਾਂ ਮੇਰਾ ਥੋੜ੍ਹੇ ਜਿਹੇ ਰੁਪਈਆਂ 'ਚ ਹੀ ਸਰ ਗਿਆ ਅਤੇ ਨਾਲੇ ਅੱਗੇ ਨਾਲੋਂ ਉਹਦੇ ਨਾਲੋਂ ਮਜ਼ਬੂਤ ਬਣ ਗਈ। ਇਸ ਕਰਕੇ ਫਿਰ ਜਦੋਂ ਅਸੀਂ ਉਹ ਸਕੂਟਰੀ ਚਲਾਈ, ਸਕੂਟਰ ਚਲਾਇਆ, ਅਤੇ ਉਹ ਤੋਂ ਬਾਅਦ ਫਿਰ ਇੱਕ ਦੋ ਹੋਰ ਯਾਰ ਦੋਸਤ ਕਹਿੰਦੇ ਵੀ ਸਾਨੂੰ ਵੀ ਕਰਕੇ ਦੇ, ਫਿਰ ਉਹਨਾਂ ਨੂੰ ਵੀ ਕਰਕੇ ਦਿੱਤੇ ਅਤੇ ਹੁਣ ਕੰਮ ਵਧੀਆ ਇਹ ਅਤੇ ਚਾਰ ਪੰਜ ਸਕੂਟਰ ਅਸੀਂ ਕਰਤੇ ਅਤੇ ਵਧੀਆ ਚੱਲਦੇ ਨੇ, ਨਾ ਕੋਈ ਖਰਚਾ ਨਾ ਕੋਈ ਪਰਚਾ, ਕੇਰਾਂ ਬੈਟਰੀਆਂ ਚਾਰਜ ਕਰਾ ਲਓ ਬਸ, ਮੁੜ ਕੇ ਸਾਰਾ ਦਿਨ ਚੱਲੀ ਜਾਂਦੀਆਂ।
ਇਹ ਜਿਹੜਾ ਤੁਸੀਂ ਸਮਾਨ ਵਿੱਚ ਪਾਉਣੇ, ਇਹ ਕਿੱਥੋਂ ਕਿੱਥੋਂ ਲੈ ਕੇ ਆਉਣੇ ਆ?
ਇਹ ਜੀ ਅਸੀਂ ਕਾਲੇ ਵਾਲੀ ਮੰਡੀ ਤੋਂ ਲਿਆਉਣੇ ਆ, ਸਰਸੇ ਤੋਂ ਵੀ ਲੈ ਆਉਣੇ ਆ, ਬਠਿੰਡੇ ਤੋਂ ਵੀ ਲੈ ਆਉਣੇ ਆ।
ਅੱਛਾ, ਤੇ ਇਹ ਫਿਟਿੰਗ ਕਰਨ ਤੇ ਕਿੰਨੇ ਕੁ ਦਿਨ ਲੱਗ ਜਾਂਦੇ ਆ?
ਚਾਰ ਪੰਜ ਦਿਨ ਲੱਗ ਜਾਂਦੇ ਆ ਜੀ।
ਅੱਛਾ, ਤੇ ਕੋਈ ਲੇਬਰ ਦਾ ਖਰਚਾ?
ਬਸ ਜੀ ਲੇਬਰ ਦਾ ਖਰਚਾ ਜਿੰਨਾ ਕੁ ਹੁੰਦਾ ਜੀ ਉਨਾ ਕੁ ਲੈ ਲੈਂਦੇ।
ਇਹ ਕੀ ਕਪੈਸਿਟੀ ਹੁੰਦੀ ਹੈ ਜੀ ਤੇ ਕਿੰਨਾ ਚਿਰ ਇਹ ਚੱਲਦੀ ਹੈ, ਕਿੰਨੇ ਟਾਈਮ ਚਾਰਜ ਹੁੰਦੀ ਹੈ?
ਇਹ ਜੀ ਕੇਰਾਂ ਇਹਨਾਂ ਨੂੰ ਸ਼ਾਮ ਨੂੰ ਤਿੰਨ ਚਾਰ ਘੰਟੇ ਚਾਰਜ 'ਤੇ ਲਾ ਦਿਓ ਜੀ ਬੈਟਰੀਆਂ। ਉਦੋਂ ਬਾਅਦ ਜੀ ਜਦੋਂ ਚਾਰਜ ਫੁੱਲ ਹੋ ਗਈਆਂ ਜੀ, ਉਦੋਂ ਬਾਅਦ ਸਾਰਾ ਦਿਨ ਅਗਲਾ ਖੇਤ ਬੰਨੇ ਅਤੇ ਦੁਕਾਨ 'ਤੇ ਲਈ ਫਿਰਦਾ ਜੀ। ਢਾਣੀ 'ਚ ਜਿਹੜੇ ਰਹਿੰਦੇ ਉਹਨਾਂ ਨੂੰ ਵੀ ਬਹੁਤ ਸੁੱਖ ਹੈ, ਨਾ ਪੈਟਰੋਲ ਪਵਾਉਣ ਦੀ ਲੋੜ ਹੈ ਨਾ ਕੋਈ ਹੋਰ, ਅਤੇ ਘੱਟੋ ਘੱਟ ਇਹ ਇੱਕ ਵਾਰੀ ਬੈਟਰੀਆਂ ਚਾਰਜ ਕੀਤੀਆਂ ਪੰਜਾਹ ਸੱਠ ਕਿਲੋਮੀਟਰ ਚੱਲ ਜਾਂਦੀਆਂ ਅਤੇ ਹੋਰ ਕੋਈ ਦਿੱਕਤ ਨਹੀਂ, ਨਾ ਕੋਈ ਇਹਦਾ ਖਰਚਾ ਅਤੇ ਬਹੁਤ ਵਧੀਆ ਚੱਲਦੀ ਹੈ।
ਕਿਸੇ ਬੰਦੇ ਨੇ ਤਿਆਰ ਕਰਵਾਉਣੀ ਹੋਵੇ ਤੇ ਉਹਨੂੰ ਕੀ ਕ- ਕਿੱਥੇ ਆਉਣਾ ਪਊਗਾ? ਤੇ ਇੱਕ ਵਾਰੀ ਜਾਂ ਨੰਬਰ ਹੈਗਾ ਤਾਂ ਨੰਬਰ ਦੱਸ ਸਕਦੇ ਤੁਸੀਂ WhatsApp।
Number ਆਪਣਾ ਹੈਗਾ ਜੀ ਚੁਰਾਨਵੇਂ ਛੇ ਸੌ ਛਿਆਹਠ ਪਚਾਸੀ ਨੌ ਸੌ ਸੰਤਾਲੀ, ਨਜ਼ਦੀ ਨਜ਼ਦੀਕ ਗੁਰਦੁਆਰਾ ਹਜ਼ੂਰ ਸਾਹਿਬ ਪੱਕਾ ਸ਼ਹੀਦਾਂ।
ਠੀਕ ਹੈ ਜੀ। ਤੇ ਆਹ ਚਾਸੀਆਂ ਜਿਹੜੀਆਂ ਲੈ ਕੇ ਆਉਣੇ ਹੋ, ਇਹ ਵੀ ਤੁਸੀਂ ਕੁਆੜ 'ਚੋਂ ਲੈ ਕੇ ਆਉਣੇ?
ਉੱਥੇ ਇਹ ਚਾਸੀ ਜੇ ਕਿਸ ਜੇ ਕਿਸੇ ਕੋਲ ਆਪਦੀ ਹੈਗੀ ਤਾਂ ਜੀ ਉਹਦੇ ਵਿੱਚ ਫਿੱਟ ਕਰ ਦਿਆਂਗੇ, ਨਹੀਂ ਸਿੱਧੇ ਊਂ ਲੈ ਕੇ ਜਾਣੀ ਤਾਂ ਸਕੂਟਰੀ ਸਾਡੇ ਕੋਲ ਤਿਆਰ ਹੁੰਦੀ ਹੈ, ਊਂ ਵੀ ਲਿਜਾ ਸਕਦਾ।
ਠੀਕ ਹੈ। ਇਹ ਜਿਹੜਾ ਰਾ ਮਟੀਰੀਅਲ ਇਹਦਾ ਹੀ ਕਰਦੇ ਤੁਸੀਂ ਬਾਕੀ?
ਹਾਂਜੀ।
ਜਿਹੜਾ ਬਾਕੀ ਬਚ ਜਾਂਦਾ ਸਮਾਨ ਉਹਦਾ ਹੀ ਕਰ?
ਉਹ ਤਾਂ ਜੀ ਕਬਾੜ ਰਹਿ ਜਾਂਦਾ ਜੀ ਬਸ ਇਕੱਲਾ।
ਠੀਕ ਹੈ।
ਉਹ ਤਾਂ ਕਬਾੜ ਹੈ ਜੀ, ਹੋਰ ਕੁਛ ਨਹੀਂ ਕੰਮ ਆਉਂਦਾ।
ਠੀਕ ਹੈ।
ਇਹਦੀ ਚਾਸੀ ਕੰਮ ਆਉਂਦੀ ਹੈ ਇਕੱਲੀ।
ਹਾਂਜੀ, ਇਹ ਸੀ ਆਪਣਾ ਵਲੌਗ ਤੇ ਵੀਡੀਓ 'ਚ ਦਿਖਾਏ ਗਏ ਨੰਬਰਾਂ 'ਤੇ ਤੁਸੀਂ ਸੰਪਰਕ ਕਰਕੇ ਆਪਦਾ ਮੋਟਰਸਾਈਕਲ, ਸਕੂਟਰ ਤਿਆਰ ਕਰਵਾ ਸਕਦੇ ਹੋ। ਤੇ ਇਹ ਪਿੰਡ ਹਰਿਆਣੇ 'ਚ ਪੈਂਦਾ ਪੱਕਾ ਸ਼ਹੀਦਾਂ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਚੈਨਲ ਸਬਸਕ੍ਰਾਈਬ ਕਰ ਲਿਓ ਤਾਂ ਕਿ ਅਗਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ।